ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਰਾਮੂਵਾਲਾ। ਖਾਸ ਵਿਜ਼ਿਟ ਤੁਸੀਂ ਕਰ ਲਿਓ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਭੁਪਿੰਦਰ ਸਿੰਘ ਦੇ ਕੋਲੇ ਆਏ ਆ। ਇਸ ਘਰੋਂ ਦੋਸਤੋ ਪਹਿਲਾਂ ਕਾਫੀ ਵੀਡੀਓ ਆਪਾਂ ਚੈਨਲ ਦੇ ਉੱਪਰ ਅਪਲੋਡ ਕੀਤੀਆਂ ਨੇ ਤੇ ਅੱਜ ਤੁਹਾਨੂੰ ਦੋ ਮੱਝਾਂ ਦਿਖਾ ਦਾਂਗੇ ਦੋਸਤੋ। ਇੱਕ ਝੋਟੀ ਹੋਵੇਗੀ, ਠੀਕ ਹੈ ਜੀ, ਤੇ ਇੱਕ ਮੱਝ ਆ, ਪੂਰੀ ਵੱਡੇ ਕੱਦ ਬੁੱਤ ਦੀ ਆ। ਸੋ ਪੂਰੀ ਡਿਟੇਲ ਜਿਹੜੀ ਪੂਰੀ ਇਨਫੋਰਮੇਸ਼ਨ ਆ ਵੀਰ ਭੁਪਿੰਦਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਜਾਣਕਾਰੀ ਤੁਹਾਡੇ ਨਾਲ ਆਪਾਂ ਸਾਂਝੀ ਕਰ ਦਾਂਗੇ। ਅੱਜ ਦੋਸਤੋ 11 ਜੁਲਾਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਸਮਾਂ ਤੁਸੀਂ ਨੋਟ ਕਰ ਲਓ, ਕੋਈ ਦੁਪਹਿਰ ਦਾ ਸਮਾਂ ਕੋਈ 12:30 ਵਜੇ ਦਾ ਹੈਗਾ। ਪਸ਼ੂ ਦੋਵੇਂ ਗੱਭਣ, ਤਿੱਪ ਕੇ ਤਸੱਲੀ ਕਰ ਸਕਦੇ ਹੋ, ਦੋ ਟਾਈਮ ਕੋਈ ਚਾਰ ਟਾਈਮ ਜਿਹੜਾ ਦੋਸਤੋ ਪਸ਼ੂ ਸੂਏ ਦੀ ਚਵਾਈ ਕਰ ਲਿਆ ਕਰੋ। ਗੱਭਣ ਪਸ਼ੂ ਨੂੰ ਜਿਹੜਾ ਤਿੱਪ ਕੇ ਤਸੱਲੀ ਕਰ ਲਿਆ ਕਰੋ, ਠੀਕ ਹੈ ਜੀ। ਬਾਕੀ ਪਸ਼ੂ ਪਸੰਦ ਆਉਣਗੇ ਤੁਹਾਨੂੰ, ਰੇਟ ਭਾਅ ਪੜਤਾ ਵੀ ਪੁੱਛਾਂਗੇ, ਪੂਰੀ ਇਨਫੋਰਮੇਸ਼ਨ ਆਪਾਂ ਇਸ ਵੀਡੀਓ ਦੇ ਵਿੱਚ ਕਵਰ ਕਰ ਦਿਆਂਗੇ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖ ਲਿਓ। ਬਾਕੀ ਕੁਝ ਜਿਹੜੇ ਨਵੇਂ ਫਾਰਮਰ ਵੀਰ ਨੇ ਪਹਿਲੀ ਵਾਰੀ ਵੀਡੀਓ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਅੱਗੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਆ ਕਰੋ। ਤੇ ਆਓ ਕਰਦੇ ਹਾਂ ਗੱਲਬਾਤ। ਆਜੋ ਭਾਜੀ ਭੁਪਿੰਦਰ ਸਿੰਘ ਜੀ। ਸਭ ਤੋਂ ਪਹਿਲਾਂ ਭਾਜੀ ਭੁਪਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ ਜੀ।
ਹੋਰ ਕਾਇਮ ਆ ਜੀ?
ਵਧੀਆ ਵਧੀਆ, ਸਭ ਠੀਕ ਠਾਕ, ਤੁਸੀਂ ਸੁਣਾਓ?
ਬਹੁਤ ਵਧੀਆ। ਤੇ ਭੁਪਿੰਦਰ ਭਾਈ, ਉਦੋਂ ਆਪਾਂ ਪਾਈ ਸੀ ਮੈਂ ਹੋ ਗਈ ਸੀ ਸੇਲ?
ਹਾਂ, ਉਸੇ ਵੇਲੇ ਹੋ ਗਈ ਸੇਲ।
ਠੀਕ ਹੈ ਜੀ।
ਹਾਂਜੀ।
ਅੱਜ ਫਿਲਹਾਲ ਦੋ ਮੱਝਾਂ ਹੋਰ ਆ ਗਈਆਂ ਆਪਣੇ ਕੋਲ, ਦੋਨੋਂ ਗੱਭਣ ਆ।
ਹਾਂਜੀ ਹਾਂਜੀ। ਦੋਵੇਂ ਗੱਭਣਾਂ।
ਤੇ ਕਿੰਨੇ ਕਿੰਨੇ ਦਿਨ ਦਾ ਵੈਸੇ ਆਈਡੀਆ ਹੈਗਾ ਲੈ ਕੇ ਜਾਣਗੀਆਂ ਜੀ?
ਜਿਹੜੀ ਆ ਵੱਡੀ ਮੱਝ ਇਹਦੇ ਆ 15 ਤਰੀਕ ਨੂੰ ਦਿਨ ਪੂਰੇ ਦੇ ਹੁੰਦੇ ਆ।
ਆਹ ਠੀਕ ਆ।
ਇਹ ਦੂਜੀ 10 ਦਿਨ ਲੈ ਜੂਗੀ ਝੋਟੀ ਉਹ।
ਅੱਛਾ, ਠੀਕ ਆ।
ਹਾਂਜੀ।
ਇਹ ਝੋਟੀ ਲੈ ਜੂਗੀ 10 ਕੁ ਦਿਨ।
ਹਾਂਜੀ ਹਾਂਜੀ।
ਤੇ ਜਿਹੜੀ ਇਹ ਮੱਝ ਆ ਮਤਲਬ ਕਿ ਲੈ ਜੂ 15 ਨੂੰ।
ਇਹ 15 ਤਰੀਕ ਨੂੰ ਦਿਨ ਪੂਰੇ ਹੁੰਦੇ ਘਰ ਵਾਲਿਆਂ ਦੇ ਦੱਸਣ ਮੁਤਾਬਕ। ਹਾਂਜੀ।
ਠੀਕ ਹੈ ਜੀ। ਕੋਈ ਹਜੇ 4 ਕੁ ਦਿਨ ਪਏ ਆ।
ਹਾਂਜੀ ਹਾਂਜੀ।
ਠੀਕ ਆ। ਤੇ ਮੱਝ ਕਾਫੀ ਵੱਡੇ ਕੱਦ ਬੁੱਤ ਵਾਲੀ ਆ।
ਹਾਂਜੀ, ਇੱਕ ਬਹੁਤ ਕੱਦ ਕੁੱਦ।
ਤੇ ਕੀ ਇਨਫੋਰਮੇਸ਼ਨ ਆ, ਸੂਆ ਕਿੰਨਵਾਂ ਸੂਣ ਜਾ ਰਹੀ ਹੈ ਜੀ?
ਇਹ ਸੂਆ ਸੰਧੂ ਸਾਹਿਬ ਨੇ ਤੀਜਾ ਸੂਆ ਆਖਿਆ, ਚੱਲ ਚੌਥੇ ਲਾ ਲਓ ਤੁਸੀਂ।
ਬਿਲਕੁਲ।
ਹਾਂਜੀ।
ਬਾਕੀ ਸਾਂਭੀ ਸੂੰਭੀ ਪੂਰੀ ਹੈ, ਮਹਿਸੂਸ ਜਿਵੇਂ ਪਸ਼ੂ ਘੱਟ ਕਰਾਉਂਦਾ ਹੁੰਦਾ, ਕੋਈ ਇੱਕ ਦੋ ਸੂਏ ਪਸ਼ੂ ਹੋ ਸਕਦਾ ਉੱਪਰ ਹੋਵੇ, ਕਈ ਨਾ ਪਸ਼ੂ ਮਹਿਸੂਸ ਘੱਟ ਕਰਾਉਂਦਾ।
ਹਾਂਜੀ, ਸਾਂਭੀ ਮੱਝ। ਹਾਂਜੀ ਹਾਂਜੀ। ਆਹੋ, ਉਹ ਵੀ ਜਾਂਦਾ, ਆਪਾਂ ਕਿਹੜੇ ਵੀ।
ਠੀਕ ਆ। ਤਾਂ ਲੇਸਾ ਫਿੱਕਾ ਪਸ਼ੂ ਥੋੜ੍ਹਾ ਜਿਹਾ ਕਈ ਨਾ ਤੀਜੇ ਚੌਥੇ ਤੀਜੇ ਸੂਏ ਉਹਦਾ ਲੱਗਦਾ ਵੀ ਛੇਵੇਂ ਸੂਏ ਆ, ਤੇ ਕਈ ਨਾ ਕੋਈ ਪੰਜਵੇਂ ਸੂਏ ਲੱਗਦਾ ਵੀ ਤੀਜੇ ਚੌਥੇ ਸੂਏ ਆ।
ਹਾਂਜੀ ਹਾਂਜੀ।
ਠੀਕ ਆ।
ਹਾਂਜੀ ਹਾਂਜੀ।
ਸਾਂਭ ਸੰਭਾਲ ਤੇ ਫਰਕ ਪੈ ਜਾਂਦਾ।
ਹਾਂਜੀ।
ਤੇ ਆਹ ਮੱਝ ਦੋਸਤੋ ਤੁਹਾਨੂੰ ਦਿਖਾਉਣੇ ਇੱਕ ਵਾਰੀ, ਪੂਰੀ ਬਾਡੀ ਸਟਰਕਚਰ ਜਿਹੜਾ ਹੈਗਾ ਤੁਸੀਂ ਆਹ ਮੱਝ ਦਾ ਦੇਖ ਲਓ। ਠੀਕ ਆ। ਖੁੱਲੇ ਪਿੰਡੇ ਦੀ ਆ। ਤਕਰੀਬਨ ਦੋ ਮੱਝਾਂ ਨਾਰਮਲ ਗੱਲ ਕਰ ਲਈਏ ਨਾ ਵੀ ਜਦੋਂ ਇਹੋ ਜਿਹਾ ਪਸ਼ੂ ਆਪਾਂ ਦੇਖਦੇ ਹਾਂ ਵੀ ਦੋ ਮੱਝਾਂ ਨੂੰ ਵਿੱਚ ਪਾ ਦਿੰਦਾ ਪਸ਼ੂ। ਤੇ ਆਹ ਫੇਸ ਕੁਆਲਿਟੀ ਵੇਖੋ, ਨੀਲੀ ਦੀ ਹੈ ਜੀ।
ਆ ਨੀਲੀ ਚ ਆਉਂਦੀ ਆ, ਰਾਵੀ ਨਹੀਂ ਇਕੱਲੀ ਨੀਲੀ ਚ ਆਉਂਦੀ।
ਆ ਨੀਲੀ ਜੀ ਆਉਂਦੀ ਆ, ਨੀਲੀ ਜੀ ਹੈ। ਆ ਕੁੱਕ ਜਿਹੜੀ ਆ ਦੋਸਤੋ ਆ ਬਿੱਲੀ ਆ, ਮੱਥਾ ਬੱਲਾ। ਤੇ ਮਗਰਲੇ ਪੈਰ ਮੈਂ ਤੁਹਾਨੂੰ ਦਿਖਾਊਂਗਾ ਵੀ ਮਗਰਲੇ ਪੈਰਾਂ ਤੇ ਮਾਰਕਿੰਗ ਤੁਸੀਂ ਵੇਖੋਗੇ ਤੇ ਆ ਵੇਖੋ ਜੀ, ਮਗਰਲੇ ਪੈਰ ਕੋਈ 4-4 ਇੰਚ ਜਿਹੜੇ ਧੋਪੇ ਆ। ਤੇ ਆਹ ਥਣ ਭਾਂਡਾ ਵੇਖੋ, ਥਣ ਥੁਣ ਜਿਹੜਾ ਦੋਸਤੋ ਪੂਰਾ ਵਧੀਆ ਮੁੱਠੀ ਦਾ ਥਣ ਆ, ਮੋਟਾ ਥਣ ਆ। ਤੇ ਮੱਝ ਜਿੱਡੇ ਕੱਦ ਬੁੱਤ ਵਾਲੀ ਆ ਦੋਸਤੋ, ਉਨੀ ਚੰਗੇ ਮਿਲਕ ਦੀ ਵੀ ਆਸ ਕੀਤੀ ਜਾਂਦੀ ਆ। ਫਿਲਹਾਲ ਪੁੱਛ ਲੈਂਦੇ ਆ ਭੁਪਿੰਦਰ ਭਾਈ, ਕਿੰਨਾ ਕੁ ਵੈਸੇ ਪਿਛਲਾ ਰਿਕਾਰਡ ਕੋਈ ਦੱਸਿਆ ਉਹਨਾਂ ਵੱਲੋਂ?
ਇਹਨਾਂ ਸੰਧੂ ਸਾਹਿਬ ਘਰ ਵਾਲਿਆਂ ਨੇ 14-15 ਕਿਲੋ ਦੁੱਧ ਦਾ ਆਖਿਆ ਤੇ ਇਹਨਾਂ ਦੇ ਕੱਢਣਾ ਵੀ ਹੈਗਾ ਇਹਨੇ ਦੁੱਧ ਵੀ।
ਹੂੰ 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 ਰਵੇ ਵਾਲੀ ਆ।
ਆ ਰਵੇ ਵਾਲੀ ਮੱਝ ਇਹਨਾਂ ਦੁੱਧ ਦਊਗੀ ਵੀ ਹੈਗੀ ਹੈ।
ਲਓ ਜੀ, ਠੀਕ ਹੈ ਜੀ। ਬਾਡੀ ਸਟਰਕਚਰ ਕਾਫੀ ਖੁੱਲਾ ਦੋਸਤੋ, ਠੀਕ ਆ। ਥੱਬਿਆਂ ਦੇ ਥੱਬੇ ਆਪਾਂ ਕਹਿ ਦਿੰਦੇ ਵੀ ਜਦੋਂ ਪਸ਼ੂ ਦੇਖਦੇ ਆ, ਪੁੱਠਾ ਪਾਠਾ ਵਿਖਾਵਾਂਗੇ ਤੁਹਾਨੂੰ ਤੋਰ ਕੇ ਤਸੱਲੀ ਦੇ ਨਾਲ। ਚੌੜਾਈ ਚੜੂਈ ਪੂਰੀ ਆ ਪੁੱਠੇ ਪਾਠੇ ਦੀ, ਉਚਾਈ, ਬੇਲ, ਹਰ ਪੱਖ ਹਰ ਐਂਗਲ ਤੋਂ ਤੁਹਾਨੂੰ ਦਿਖਾ ਦਾਂਗੇ। ਭੁਪਿੰਦਰ ਬਾਈ ਖੋਲਿਓ ਦਿਖਾਈਏ ਜੀ। ਬਾਕੀ ਜੰਪਲ ਜਿਹੜੀ ਆ ਦੋਸਤੋ ਬਿਲਕੁਲ ਬਾਰਡਰ ਬਰੀਡ ਆ, ਜਿੱਥੋਂ ਹੁਣ ਆਪਾਂ ਵਿਜ਼ਿਟ ਕੀਤੀ ਆ। ਰਾਮੂਵਾਲਾ ਪਿੰਡ ਦੀ ਗੱਲ ਕਰ ਲਈਏ, ਰਤੋਂ ਕੇ ਮਾਛੀ ਕੇ ਪਿੰਡ ਥੋੜੀ ਥੋੜੀ ਦੂਰੀ ਤੇ ਆ, ਨਾਲ ਹੀ ਬਿਲਕੁਲ ਖੇਮਕਰਨ ਸ਼ਹਿਰ ਜਿਹੜਾ ਦੋਸਤੋ ਉਹ ਵੱਸਦਾ ਹੈ। ਤੇ ਬਾਰਡਰ ਤੇ ਥੋੜੀ ਥੋੜੀ ਦੂਰੀ ਤੇ ਜਿਹੜਾ ਬਿਲਕੁਲ ਕੋਈ 8-10 ਕਿਲੋ ਜਾਂ 12 ਕਿਲੋਮੀਟਰ ਦੀ, ਤਾਂ ਸਾਰੀ 10 ਕਿਲੋਮੀਟਰ, 8 ਤੋਂ 10 ਕਿਲੋਮੀਟਰ ਦੀ ਦੂਰੀ ਆ ਬਾਰਡਰ ਦੀ ਹਿੰਦੁਸਤਾਨ ਪਾਕਿਸਤਾਨ ਦੀ। ਤੇ ਮੱਝਾਂ ਜਿਹੜੀਆਂ ਦੋਸਤੋ, ਪਸ਼ੂ ਜਿਹੜੇ ਆ ਉਹ ਚੰਗੇ ਰਵੇ ਵਾਲੇ। ਨਾਰਮਲੀ ਆਪਾਂ ਗੱਲ ਕਰ ਲਈਏ ਨੀਲੀ ਤੇ niliravi ਦੀਆਂ ਮੱਝਾਂ ਦੀ, ਇਹ ਵੀ ਪਾਈਆਂ ਜਾਂਦੀਆਂ ਨੇ। ਅੱਜ ਤੱਕ ਵੀ ਜਿਹੜਾ ਪਸ਼ੂ ਤੁਹਾਨੂੰ ਵਧੀਆ ਵਧੀਆ ਕੁਆਲਿਟੀ ਦੇ ਦਿਖਾਈ ਦਿੰਦੇ ਰਹਿੰਦੇ ਆ। ਆਹ ਦੇਖੋ, ਥੋੜਾ ਤੋਰ ਦੀ ਹੋਰ ਜੀ। ਬਾਕੀ ਆਹ ਅਡਰ ਕੁਆਲਿਟੀ ਹੈ ਦੋਸਤੋ, ਨਾਰਮਲੀ ਇੱਕ ਗੱਭਣ ਪਸ਼ੂ ਦੀ ਜੱਜਮੈਂਟ ਕਰ ਸਕਦੇ ਆ ਵੀ ਜਿੱਡਾ ਬਾਡੀ ਸਟਰਕਚਰ ਆ, ਖੁੱਲੇ ਪਿੰਡੇ ਦੀ ਆ, ਵੱਡੇ ਸਰੀਰਕ ਢਾਂਚੇ ਦੀ ਆ, ਉਮੀਦ ਕਰ ਸਕਦੇ ਆ ਵੀ ਦੋਸਤੋ ਦੁੱਧ ਚੰਗਾ ਸੋਹਣਾ ਪਾ ਦੇਊਗੀ। ਬਾਕੀ ਹਵਾਨਾ ਤੁਹਾਡੇ ਸਾਹਮਣੇ ਆ, ਸਫਾਈ ਸਫੂਈ ਪੂਰੀ ਆ ਹਵਾਨੇ ਲੇਵੇ ਦੀ। ਆ ਕਰੋ ਚੈੱਕ, ਠੀਕ ਆ ਜੀ। ਬਾਕੀ ਮੂੰਹ ਮੱਥਾ, ਫੇਸ ਕੁਆਲਿਟੀ ਸੱਜੇ ਖੱਬਿਓਂ ਤੁਸੀਂ ਹਰ ਐਂਗਲ ਤੋਂ ਦੇਖੋ। ਠੀਕ ਆ ਭਾਜੀ ਭੁਪਿੰਦਰ ਜੀ, ਲੈ ਜਾਓ, ਵਾਪਸ ਕਰ ਲਈਏ।
ਇੱਕ ਸੰਧੂ ਸਾਹਿਬ ਕੋਈ ਆਪਣੇ ਭਾਰ ਭੂਰ ਦੀ ਗਰੰਟੀ ਹੋਊਗੀ।
ਠੀਕ ਹੈ ਜੀ। ਭਾਰ ਪਿੱਛੇ ਦੀ ਜਿਹੜੀ ਦੋਸਤੋ ਗੱਭਣ ਪਸ਼ੂ ਦੀ ਵੀਰਾਂ ਦਾ ਪੂਰੀ ਗਾਰੰਟੀ ਹੋਊਗੀ, ਠੀਕ ਆ ਜੀ। ਬੇਚਿੰਤ ਹੋ ਕੇ, ਠੀਕ ਹੈ ਜੀ, ਬੇਫਿਕਰੀ ਦੇ ਨਾਲ ਤੁਸੀਂ ਪਸ਼ੂ ਖਰੀਦ ਕਰ ਲਿਓ। ਭਾਰ ਪਿੱਛੇ ਦੀ ਪੂਰੀ ਜਿਹੜੀ ਆ ਦੋਸਤੋ ਗਾਰੰਟੀ ਹੋਊਗੀ, ਠੀਕ ਹੈ ਜੀ। ਕਿਸੇ ਪਾਸਿਓਂ ਕੋਈ ਨਹੀਂ ਹੋਊਗੀ ਕੰਪਲੇਂਟ। ਤੇ ਮੁੱਲ ਭੁਪਿੰਦਰ ਭਾਈ ਕਿੰਨਾ ਇਹਦਾ ਫਿਰ?
ਮੁੱਲ ਸੰਧੂ ਸਾਹਿਬ ਦਾ 87,000 ਆਪਾਂ ਕਰਦੇ ਹਾਂ।
87।
ਹਾਂਜੀ।
ਠੀਕ ਹੈ, ਛੋਟ ਛੱਪਾ ਮੌਕੇ ਤੇ ਹੋਊਗਾ ਜੀ?
ਕੋਈ ਨਹੀਂ, ਕਰ ਦਾਂਗੇ ਮੌਕੇ ਤੇ।
ਠੀਕ ਹੈ ਜੀ।
ਹਾਂਜੀ।
87,000 ਜਿਹੜੀ ਦੋਸਤੋ ਇਸ ਮੱਝ ਦਾ ਮੁੱਲ ਆ। ਵੈਸੇ ਮੱਝ ਪੂਰੀ ਵੱਡੀ ਆ, ਠੀਕ ਆ। ਜਿਹੜੇ ਵੀਰ ਨੇ ਇੱਥੇ ਆਣ ਕੇ ਵੇਖ ਲਈ ਤਸੱਲੀ ਦੇ ਨਾਲ ਸੈਟੀਸਫਾਈ ਹੋਊਗਾ, ਕਿਉਂਕਿ ਪੈਸੇ ਖਰਚ ਕਰਨੇ ਆ ਤੁਸੀਂ, ਇੱਕ ਵਾਰੀ ਘਰ ਵਿਜ਼ਿਟ ਕਰਕੇ ਦੇਖ ਜ਼ਰੂਰ ਲਿਓ, ਠੀਕ ਆ। ਅਸਲ ਦੇ ਵਿੱਚ ਜਦੋਂ ਚੀਜ਼ ਦਿਲ ਨੂੰ ਲੱਗਦੀ ਆ, ਮਨ ਨੂੰ ਲੱਗਦੀ ਆ, ਉਦੋਂ ਖਰੀਦਣ ਦਾ ਜਿਹੜਾ ਦੋਸਤੋ ਇਰਾਦਾ ਬੰਦੇ ਦਾ ਬਣ ਜਾਂਦਾ। ਫਿਲਹਾਲ ਤੁਸੀਂ ਆਓਗੇ, ਵੇਖੋਗੇ, ਮੁੜਦੇ ਨਹੀਂਗੇ, ਠੀਕ ਹੈ ਜੀ। ਆਹ ਦੇਖੋ, ਆਹ ਥਣ ਦੇ ਵੇਖੋ ਜੀ, ਠੀਕ ਆ। ਇਸ ਤੋਂ ਬਾਅਦ ਇੱਕ ਹੋਰ ਝੋਟੀ ਆ ਸੈਕਿੰਡ ਨੰਬਰ ਤੇ, ਉਹ ਵੀ ਆਪਾਂ ਪੁੱਛ ਲੈਨੇ ਆ। ਆਓ ਕਰਦੇ ਆ ਗੱਲ। ਭੁਪਿੰਦਰ ਬਾਈ, ਇੱਕ ਆ ਆ ਗਈ ਦੂਜੇ ਨੰਬਰ ਤੇ ਆਪਣੇ ਕੋਲ ਝੋਟੀ।
ਹਾਂਜੀ ਹਾਂਜੀ।
ਠੀਕ ਹੈ। ਤੇ ਇਹ ਸੂਆ ਵੀਰ ਕਿੰਨਵਾਂ ਸੂਣ ਜਾ ਰਹੀ ਫਿਰ?
ਇਹ ਸੰਧੂ ਸਾਹਿਬ ਦੂਜੇ ਸੂਏ ਆ।
ਦੂਜਾ ਨੇ।
ਹਾਂਜੀ।
ਠੀਕ ਹੈ।
ਆਹ ਝੋਟੀ ਜਿਹੜੀ ਦੋਸਤੋ ਦੂਜੇ ਸੂਏ ਸੂਣਾ, ਠੀਕ ਆ। ਤੇ ਫੇਸ ਕੁਆਲਿਟੀ ਵਿਖਾ ਦਾਂਗੇ ਤੁਹਾਨੂੰ, ਸਿੰਗੀ ਸੁੰਗੀ ਵੇਖੋਗੇ ਬਿਲਕੁਲ ਛੋਟਾ ਜਿਹਾ ਸਿੰਗ ਹੀ ਆ, ਠੀਕ ਆ ਜੀ। ਗੁਲਾਈ ਦੇ ਵਿੱਚ ਆ ਪੂਰਾ ਸਿੰਗ।
ਕੋਈ ਸਿੰਗ ਆਪਾਂ ਬਣਵਾਇਆ ਨਹੀਂ ਦੋਵਾਂ ਮੱਝਾਂ ਦਾ ਜੀ।
ਠੀਕ ਆ ਜੀ। ਤੇ ਸੂਆ ਦੂਜਾ ਜੀ ਭਾਜੀ, ਕਿੰਨੇ ਕੁ ਦਿਨ ਲੈ ਜੂ ਜੀ?
ਹਾਂਜੀ, ਇਹ ਦਿਨ ਲੈ ਜੂਗੀ 10 ਦਿਨ ਜੀ।
10 ਕੁ ਦਿਨ।
ਹਾਂਜੀ,
ਠੀਕ ਆ, 10 ਕੁ ਦਿਨ ਘੱਟੋ ਘੱਟ ਹਜੇ ਸਮਾਂ ਬਾਕੀ ਹੈ ਭਰਾਵੋ। ਤੇ ਪੂਰੀ ਸ਼ਾਹੀ ਸ਼ੂਈ ਝੋਟੀ ਦੇ ਵਿੱਚ ਪਤਲੇ ਪਿੰਡੇ ਦੀ ਆ, ਚਮੜੀ ਚੁਮੜੀ ਬਿਲਕੁਲ ਵੇਖੋਗੇ ਪਤਲੀ ਆ, ਠੀਕ ਹੈ। ਆਹ ਸੱਜੇ ਖੱਬਿਓਂ ਤੁਸੀਂ ਆ ਥਣ ਥੁਣ ਵੇਖ ਲਓ, ਆਹ ਕਰੋ ਚੈੱਕ ਜੀ। ਆਹ ਮੂੰਹ ਮੱਥਾ ਇੱਕ ਵਾਰੀ ਦੇਖੋ, ਠੀਕ ਆ। 10 ਦਿਨ ਬਾਕੀ ਆ, ਖੋਲ ਕੇ ਤੋੜ ਕੇ ਤੁਹਾਨੂੰ ਦਿਖਾਉਣੇ ਆ। ਝੋਟੀ ਇਹ ਵੀ ਪਸੰਦ ਆਊਗੀ ਤੁਹਾਨੂੰ, ਠੀਕ ਆ। ਆਹ ਲਓ ਜੀ। ਬਾਕੀ ਰਾਜੀ ਆ, ਮੀਡੀਅਮ ਸਾਈਜ਼ ਦੀ ਗੱਲ ਕਰੀਏ, ਹਾਈਟ ਦੀ ਗੱਲ ਕਰੀਏ ਤੇ ਮੀਡੀਅਮ ਆ। ਇੱਕ ਪਹਿਲਾਂ ਜਿਹੜੀ ਤੁਹਾਨੂੰ ਮੱਝ ਦਿਖਾਤੀ ਆ ਦੋਸਤੋ, ਉਹ ਐਕਸਟਰਾ ਆਰਡੀਨਰੀ ਆ, ਫੁੱਲ ਵੱਡੀਆਂ ਮੱਝਾਂ ਦੇ ਵਿੱਚ ਉਹ ਮੱਝ ਸੀਗੀ ਜਿਹੜੀ ਆ ਤੁਹਾਨੂੰ ਦਿਖਾਈ ਆ। ਇਹਦੀ ਹਾਈਟ ਮੀਡੀਅਮ ਤੋਂ ਤੁਸੀਂ ਭਾਵੇਂ ਪਲੱਸ ਕਾਊਂਟ ਕਰ ਲਓ, ਚਾਹੇ ਵੱਡੀਆਂ ਮੱਝਾਂ ਝੋਟੀਆਂ ਦੇ ਵਿੱਚ ਇਹਨੂੰ ਵੀ ਕਾਊਂਟ ਕਰ ਲਓ, ਠੀਕ ਆ ਜੀ। ਫਾਬਰ ਅੱਪ ਪੂਰੀ ਆ, ਠੀਕ ਆ। ਵਜਨ ਬੱਟੇ ਵਾਲੀ ਆ ਪੂਰੀ, ਲੋਡ ਵਾਲੀ ਆ ਪੂਰੀ। ਆਹ ਦੇਖੋ, ਤੇ ਇਹਦੇ ਘੱਟੋ ਘੱਟ ਵੀ ਦੋਸਤੋ 10 ਕੁ ਦਿਨ ਵੀਰ ਨੇ ਕਿਹਾ, ਭੁਪਿੰਦਰ ਨੇ, ਵੀ 10 ਦਿਨ ਬਾਕੀ ਆ। ਆਹ ਕਰੋ ਚੈੱਕ ਜੀ, ਠੀਕ ਆ। ਐ ਨੂੰ ਭੁਪਿੰਦਰ ਭਾਈ ਐ ਨੂੰ ਘੁਮਾ ਦਿਓ ਫਿਰ ਇੱਕ ਵਾਰੀ, ਐ ਨੂੰ ਲੈ ਜਾਓ ਜੀ। ਪਸ਼ੂ ਜਿਹੜਾ ਨਾਰਮਲੀ ਦੋਸਤੋ ਚੰਗਾ ਹੀ ਆਉਂਦਾ, ਠੀਕ ਹੈ ਜੀ। ਇਸ ਘਰੋਂ ਬੇਸ਼ੱਕ ਦੋ ਨਾਗ ਹੋਣ, ਤਿੰਨ ਹੋਣ, ਕਈ ਵਾਰ ਮੌਕੇ 'ਤੇ ਇੱਕ ਵੀ ਹੁੰਦਾ ਪਸ਼ੂ ਤੇ, ਪਰ ਆਉਂਦੇ ਚੰਗੇ ਆ, ਠੀਕ ਹੈ ਜੀ। ਰਾਜੀ ਹੁੰਦੇ ਆ, ਵਜਨ ਲੋਡ ਵਾਲੇ ਹੁੰਦੇ ਆ ਤੇ ਕੁਆਲਿਟੀ ਵੀ ਜਿਹੜੀ ਹੁੰਦੀ ਹੈ ਪਸ਼ੂਆਂ ਦੇ ਵਿੱਚ, ਰੇਟ ਭਾਅ ਪੜਤਾ ਜਿਹੜਾ ਦੋਸਤੋ ਉਹ ਆਮ ਅੱਡਿਆਂ ਨਾਲੋਂ ਕਿਤੇ ਨਾ ਕਿਤੇ ਮੈਨੂੰ ਲੱਗਦਾ, ਬਾਕੀ ਤੁਹਾਨੂੰ ਵੀ ਸ਼ਾਇਦ ਇੱਥੇ ਵੇਖ ਕੇ ਪਤਾ ਲੱਗੂਗਾ ਵੀ ਥੋੜ੍ਹਾ ਪਸ਼ੂ ਦੇ ਹਿਸਾਬ ਨਾਲ ਜਿਹੜਾ ਮੁੱਲ ਆ ਕੋਈ 5-4 ਹਜ਼ਾਰ ਦਾ, ਕੋਈ 6-7 ਹਜ਼ਾਰ ਦਾ ਫਰਕ ਵੀ ਜਿਹੜਾ ਉਹ ਮਹਿਸੂਸ ਹੋਊਗਾ, ਠੀਕ ਆ, ਵੀ ਘੱਟ ਪਸ਼ੂ ਮਿਲੂਗਾ। ਹਾਂਜੀ, ਤੋਰ ਲਗੇ, ਠੀਕ ਹੈ ਜੀ, ਠੀਕ ਆ। ਤੇ ਭੁਪਿੰਦਰ ਭਾਈ ਕਿੰਨਾ ਕੁ ਮੁੱਲ ਫਿਰ ਲੈਣ ਦੇਣ ਦਾ ਕੀ ਕਰ ਲਿਆ?
ਇਹਦਾ ਮੁੱਲ ਸੰਧੂ ਸਾਹਿਬ 86,000 ਰੁਪਈਆ।
86,000।
ਹਾਂਜੀ,
ਕੋਈ ਛੋਟ ਛਾਪਾ ਖੁੱਲ੍ਹਾ ਹੋ ਜਾਊਗਾ?
ਕਰ ਦਾਂਗੇ, ਕਰ ਦਾਂਗੇ।
ਜ਼ਰੂਰ ਕਰਨਾ ਜੀ।
ਨਹੀਂ ਕਰਾਂਗੇ ਜ਼ਰੂਰ, ਅੱਗੇ ਵੀ ਕਰੀਦਾ, ਹੁਣ ਕਰਾਂਗੇ।
ਆਹੋ ਬਿਲਕੁਲ ਜੀ ਬਿਲਕੁਲ, ਕਿਉਂਕਿ ਕੋਈ ਭੈਣ ਭਰਾ ਦਾ ਇਹਨਾਂ ਨਾਲ ਵੀ ਇੱਕ ਟਰਾਂਸਪੋਰਟ ਦੀ ਗੱਲ ਕਰ ਲਈਏ, ਖਰਚੇ ਉੱਪਰ ਬਹੁਤ ਪੈ ਜਾਂਦੇ ਆ।
ਹਾਂਜੀ ਹਾਂਜੀ, ਪੈਂਦੇ ਆ।
ਕੋਈ ਦੂਰ ਦਰਾਡੇ ਕਿਸੇ ਭੈਣ ਭਰਾ ਨੂੰ ਕੋਈ ਚੀਜ਼ ਪਸੰਦ ਆ ਜਾਂਦੀ ਆ, ਕੋਈ 200-400 300 ਕਿਲੋਮੀਟਰ ਤੱਕ ਵੀ ਸਫ਼ਰ ਬਣ ਜਾਂਦਾ।
ਹਾਂਜੀ। ਹਾਂਜੀ ਹਾਂਜੀ।
ਤੇ ਉਹ ਜਿੰਨਾ ਵੀ ਹੋ ਜੇ ਮਾਣ ਤਾਨ ਖੁੱਲੇ ਕਰਦਾ।
ਨਹੀਂ, ਕਰਾਂਗੇ ਜ਼ਰੂਰ ਜਿੰਨਾ ਹੋਊ।
ਤੇ ਭੁਪਿੰਦਰ ਭਾਈ, ਦੱਸੀਏ ਕੰਟੈਕਟ ਨੰਬਰ ਆਪਣੇ।
ਇਹ ਮੁੱਲ ਆਪਣਾ ਸੰਧੂ ਸਾਹਿਬ 95307 79320।
ਹਾਂਜੀ। ਠੀਕ ਹੈ ਜੀ।
ਹਾਂਜੀ।
ਇਹ ਨੰਬਰ ਇੱਕ ਹੀ ਚੱਲਦਾ ਆਪਣੇ ਕੋਲ ਨਾ ਜੀ?
ਇੱਕ ਹੀ, ਇੱਕ ਹੀ।
ਠੀਕ ਆ। ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਭੁਪਿੰਦਰ ਸਿੰਘ, ਪਿੰਡ ਖਾਸ ਰਾਮੂ ਵਾਲੇ। ਤੁਸੀਂ ਵਿਜ਼ਿਟ ਕਰਨੀ ਆ। ਗਜਲ ਪਿੰਡ ਬਿਲਕੁਲ ਲਾਗੇ ਆ, ਇੱਕ ਬੰਨੇ ਰਤੋਂ ਕੇ ਪਿੰਡ ਥੋੜੀ ਦੂਰੀ ਤੇ ਆ, ਮਾਛੀ ਕੇ ਵੀ ਇਸੇ ਰੋਡ ਦੇ ਉੱਪਰ ਪਿੰਡ ਆ ਜਾਂਦਾ। ਖੇਮਕਰਨ ਤੋਂ ਕੋਟ ਬੁੱਢਾ ਪੱਟੀ ਰੋਡ ਜਿਹੜਾ ਜਾ ਰਿਹਾ, ਤੇ ਨੰਬਰ ਲਗਾਤਾਰ ਸਕਰੀਨ ਤੇ ਚੱਲਦੇ ਪਏ ਆ। ਆਹ ਦੋ ਪਸ਼ੂ ਸੀ ਦੋਸਤੋ ਅੱਜ ਤੁਹਾਨੂੰ ਦਿਖਾਉਣੇ ਦੋਵੇਂ। ਇੱਕ ਮੱਝ ਤੁਹਾਨੂੰ ਦਿਖਾਤੀ ਸਟਾਰਟਿੰਗ ਤੋਂ, ਠੀਕ ਹੈ ਜੀ, ਨੀਲੀ ਦੀ, ਤੇ ਇੱਕ ਤੁਹਾਨੂੰ ਇਹ ਝੋਟੀ ਦਿਖਾਤੀ ਆ। ਪਸ਼ੂ ਦੋਨੋਂ ਵਧੀਆ ਨੇ। ਸੋ ਬਾਕੀ ਆਪੋ ਆਪਣੀ ਸਮਝ ਦੇ ਹਿਸਾਬ ਨਾਲ ਤੁਸੀਂ ਜਿਹੜਾ ਸੌਦਾ ਕਰ ਲਿਓ, ਠੀਕ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।